ਦਾਰਾ ਸਿੰਘ ਜਿਹੜਾ ਨਾਂ ਹੈ, ਸਾਡੇ ਫਾਦਰ ਸਾਹਿਬ ਦਾ ਨਾਂ ਹੈ, ਇਹ ਪੰਜਾਬੀਆਂ ਦੇ ਦਿਲ 'ਚ ਤੇ ਹਮੇਸ਼ਾ ਵੱਸਦਾ ਰਹੇਗਾ, ਹਿੰਦੁਸਤਾਨੀਆਂ ਦੇ ਦਿਲ 'ਚ ਵੱਸਦਾ ਰਹੇਗਾ, ਦੁਨੀਆ 'ਚ ਵੱਸਦਾ ਰਹੇਗਾ। ਤੇ ਅਸੀਂ ਲੱਕੀ ਹਾਂ ਕਿ ਅਸੀਂ ਉੱਥੇ ਪੈਦਾ ਹੋਏ, ਅਸੀਂ ਵਧੀਆ ਕੰਮ ਕੀਤੇ ਹੋਣੇ ਪਿਛਲੇ ਜਨਮ 'ਚ, ਜਿਹੜੇ ਇਸ ਘਰ 'ਚ ਪੈਦਾ ਹੋਏ, ਇੱਦਾਂ ਦਾ ਪਿਓ ਮਿਲਿਆ ਸਾਨੂੰ। ਉਹ ਚਲੇ ਗਏ ਨੇ, ਸਾਰੇ ਜਾਣਗੇ, ਅਸੀਂ ਵੀ ਜਾਵਾਂਗੇ, ਉਹ ਸਭ ਨੇ ਜਾਣਾ ਹੈ, ਪਰ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ। ਅਸੀਂ ਪ੍ਰੇ ਕਰਦੇ ਹਾਂ, ਰੱਬ ਨੂੰ ਪ੍ਰੇ ਕਰਦੇ ਹਾਂ। ਉਹ ਰੱਬ ਦੇ ਨਾਲ ਨਾਲ ਮਾਂ ਪਿਓ ਨੂੰ ਵੀ ਮੈਂ ਰੋਜ਼ ਪ੍ਰੇ ਕਰਦਾ, ਕਿਉਂਕਿ I think they are the best things, they are our gods. ਹਮੇਸ਼ਾ ਆਪਣੇ ਮਾਂ ਪਿਓ ਦਾ ਖਿਆਲ ਰੱਖਿਓ, ਬਹੁਤ ਖਿਆਲ ਰੱਖਿਓ। ਉਹਨਾਂ ਨੇ ਕਿੱਦਾਂ ਤੁਹਾਨੂੰ ਪਾਲ ਪੋਸ ਕੇ ਵੱਡਾ ਕੀਤਾ, ਉਹੀ ਜਾਣਦੇ ਆ ਤੇ ਉਹ ਤੁਹਾਡੇ ਰੱਬ ਨੇ। ਮੈਂ ਡਰਦੇ ਵਰਦਾ ਤਾਂ ਹੈ ਨਹੀਂ ਜ਼ਿਆਦਾ, ਲੇਕਿਨ ਸੱਚ ਕਹਿ ਰਿਹਾ, ਇਹ ਸਾਵਨ ਜਦੋਂ ਰੈਡੀ ਹੋ ਕੇ ਆਉਂਦੀ ਸੀ, ਐਬਸੋਲੂਟਲੀ ਚੱਲ ਕੇ ਆ ਰਹੀ ਹੁੰਦੀ ਸੀ ਨਾ ਉੱਥੋਂ, ਮੈਂ ਲੱਗਦਾ ਸੀ ਬਾਪ ਰੇ, ਕੀ ਚੀਜ਼ ਬਣਾਈ ਹੈ ਇਹਨਾਂ ਨੇ। ਬਹੁਤ ਹੀ ਸਕੈਰੀ ਸੀ। ਜਿਹੜੇ ਬੰਦੇ ਫਿਲਮ ਦੇ ਵਿੱਚ ਇਨਵੋਲਵ ਨਹੀਂ ਸੀ, ਕੋਈ ਬੰਦਾ ਜਿਹੜਾ ਕੰਮ ਕਰ ਰਿਹਾ ਰਾਤ ਨੂੰ ਜਾਂ ਸਵੀਪਰ ਹੈ, ਉਹ ਤੇ ਆ ਕਰਕੇ ਭੱਜ ਜਾਂਦੇ ਸੀ, ਐਂ ਲੱਗਦਾ ਭੂਤ ਆ ਗਿਆ। ਇਹ ਫਿਲਮ ਆਈ ਹੈ ਪਹਿਲੀ real horror movie which is absolutely scary start to finish. ਇਹ ਪਿਕਚਰ ਅੰਡਰ ਕਰੰਟ ਹੈ, ਡਰ ਡਰ ਲੱਗਦਾ ਕਿ ਹਾਏ ਹਾਏ ਹਾਏ, ਹੁਣੇ ਆ ਜਾਏਗੀ ਗੁੜੀਆ, ਹੁਣੇ ਆ ਜਾਏਗੀ ਗੁੜੀਆ। ਤੇ ਜਦੋਂ ਵੀ ਗੁੜੀਆ ਆ ਜਾਂਦੀ ਹੈ, ਥੀਏਟਰ ਪੂਰਾ ਹਿਲ ਜਾਏਗਾ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਗੁੜੀਆ ਦੇ ਟ੍ਰੇਲਰ ਲਾਂਚ ਤੇ ਪਹੁੰਚਿਆ ਤੇ ਵਿੰਦੂ ਦਾਰਾ ਸਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
Punjabi Grooves ਵਾਲਿਓ, ਪੰਜਾਬੀ ਗੂਸ ਬੰਪਸ ਲਈ ਤਿਆਰ ਹੋ ਜਾਓ।
ਸਰ, ਬਹੁਤ ਬਾਕਮਾਲ ਟ੍ਰੇਲਰ ਹੈ। ਤੁਸੀਂ ਹਰ ਵਾਰੀ ਸਾਰਿਆਂ ਨੂੰ ਸਰਪ੍ਰਾਈਜ਼ ਕਰਦੇ ਹੋ, ਹੈਰਾਨ ਕਰਦੇ ਹੋ ਆਪਣੀ ਅਦਾਕਾਰੀ ਦੇ ਨਾਲ, ਤੇ ਇੰਨਾ ਸੋਹਣਾ ਕਨਸੈਪਟ ਲੈ ਕੇ ਆਏ ਹੋ। ਸਭ ਤੋਂ ਪਹਿਲਾਂ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਫਸਟ ਟਾਈਮ ਹੈ ਮੈਂ ਦੇਖਿਆ, ਇੱਕ ਦਲਜੀਤ ਦੀ ਪਿਕਚਰ ਆਈ ਸੀਗੀ, ਹਾਰਰ ਥੋੜ੍ਹਾ ਜਿਹਾ ਸੀਗਾ ਪਰ ਕਾਮੇਡੀ ਦਾ ਹਾਰਰ ਸੀ। ਇਹ ਫਿਲਮ ਆਈ ਹੈ ਪਹਿਲੀ real horror movie which is absolutely scary start to finish. ਇਹ ਪਿਕਚਰ ਅੰਡਰ ਕਰੰਟ ਹੈ, ਡਰ ਡਰ ਲੱਗਦਾ ਕਿ ਹਾਏ ਹਾਏ ਹਾਏ, ਹੁਣੇ ਆ ਜਾਏਗੀ ਗੁੜੀਆ, ਹੁਣੇ ਆ ਜਾਏਗੀ ਗੁੜੀਆ। ਤੇ ਜਦੋਂ ਵੀ ਗੁੜੀਆ ਆ ਜਾਂਦੀ ਹੈ, ਥੀਏਟਰ ਪੂਰਾ ਹਿਲ ਜਾਏਗਾ। ਤੇ I think it's a wonderful concept. I'm very happy ਕਿ ਮੈਂ ਫਿਲਮ ਦਾ ਇੱਕ ਪਾਰਟ ਹਾਂ।
ਜੀ, ਜਦ ਤੁਸੀਂ ਕਿਸੇ ਵੀ ਫਿਲਮ ਦੇ ਨਾਲ ਤੁਹਾਡਾ ਨਾਮ ਜੁੜ ਜਾਂਦਾ ਹੈ ਤੇ ਸਭ ਨੂੰ ਪਤਾ ਹੁੰਦਾ ਕੁਝ ਵੱਖਰਾ ਹੋਏਗਾ ਜਾਂ ਫਿਲਮ ਦਾ ਕਨਸੈਪਟ ਐਸਾ ਹੋਏਗਾ ਕਿ ਸਰ ਨੇ ਫਿਲਮ ਨੂੰ ਹਾਂ ਕੀਤੀ, ਯੁਵਰਾਜ ਹੰਸ ਦੇ ਨਾਲ ਤੁਸੀਂ ਹਨਾ ਸਕਰੀਨ ਸ਼ੇਅਰ ਕੀਤੀ, ਉਹਨਾਂ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ। ਜਿਵੇਂ ਹੁਣੇ ਤੁਸੀਂ ਸਕਰੀਨ ਤੇ ਜਾਂ ਅੰਦਰ ਗੱਲਬਾਤ ਕਰ ਰਹੇ ਸੀ, ਆਪਣੇ ਫਾਦਰ ਦਾ ਇੱਕ ਛੋਟਾ ਜਿਹਾ ਇਨਸੀਡੈਂਟ ਸ਼ੇਅਰ ਕੀਤਾ ਮੂਵੀ ਨੂੰ ਲੈ ਕੇ ਰਿਲੇਟਡ ਕਿ ਮੈਂ ਵੀ ਉਸ ਟਾਈਮ ਡਰ ਗਿਆ। ਹੁਣ ਜਦੋਂ ਤੁਸੀਂ ਇਸ ਮੁਕਾਮ ਤੇ ਹੋ, ਇੰਨਾ ਨਾਮ, ਇੰਨਾ ਪਿਆਰ ਕਮਾ ਲਿਆ, ਇੰਨਾ ਜ਼ਿਆਦਾ ਤੁਹਾਨੂੰ ਸਾਰੇ ਪਸੰਦ ਕਰਦੇ, ਤੇ ਉਹਨਾਂ ਦੀ ਕਮੀ ਕਿੰਨੀ ਕੁ ਅੱਜ ਵੀ ਤੁਹਾਨੂੰ ਖਲਦੀ ਹੈ?
ਦੇਖੋ, ਦਾਰਾ ਸਿੰਘ ਜਿਹੜਾ ਨਾਂ ਹੈ, ਸਾਡੇ ਫਾਦਰ ਸਾਹਿਬ ਦਾ ਨਾਂ ਹੈ, ਇਹ ਪੰਜਾਬੀਆਂ ਦੇ ਦਿਲ 'ਚ ਤੇ ਹਮੇਸ਼ਾ ਵੱਸਦਾ ਰਹੇਗਾ, ਹਿੰਦੁਸਤਾਨੀਆਂ ਦੇ ਦਿਲ 'ਚ ਵੱਸਦਾ ਰਹੇਗਾ, ਦੁਨੀਆ 'ਚ ਵੱਸਦਾ ਰਹੇਗਾ। ਤੇ ਅਸੀਂ ਲੱਕੀ ਹਾਂ ਕਿ ਅਸੀਂ ਉੱਥੇ ਪੈਦਾ ਹੋਏ, ਅਸੀਂ ਵਧੀਆ ਕੰਮ ਕੀਤੇ ਹੋਣੇ ਪਿਛਲੇ ਜਨਮ 'ਚ, ਜਿਹੜੇ ਇਸ ਘਰ 'ਚ ਪੈਦਾ ਹੋਏ, ਇੱਦਾਂ ਦਾ ਪਿਓ ਮਿਲਿਆ ਸਾਨੂੰ। ਤੇ ਉਹ ਸਾਡੇ ਨਾਲ ਨੇ, ਉਹ ਚਲੇ ਗਏ ਨੇ, ਸਾਰੇ ਜਾਣਗੇ, ਅਸੀਂ ਵੀ ਜਾਵਾਂਗੇ, ਉਹ ਸਭ ਦੇ ਜਾਣਾ ਹੈ, ਪਰ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ। ਅਸੀਂ ਪ੍ਰੇ ਕਰਦੇ ਹਾਂ, ਰੱਬ ਨੂੰ ਪ੍ਰੇ ਕਰਦੇ ਹਾਂ। ਉਹ ਰੱਬ ਦੇ ਨਾਲ ਨਾਲ ਮਾਪਿਓ ਨੂੰ ਵੀ ਮੈਂ ਰੋਜ਼ ਪ੍ਰੇ ਕਰਦਾ, ਕਿਉਂਕਿ I think they are the best things, they are our gods. ਤੇ ਹਮੇਸ਼ਾ ਆਪਣੇ ਮਾਪਿਓ ਦਾ ਖਿਆਲ ਰੱਖਿਓ, ਬਹੁਤ ਖਿਆਲ ਰੱਖਿਓ। ਉਹਨਾਂ ਨੇ ਕਿੱਦਾਂ ਤੁਹਾਨੂੰ ਪਾਲ ਪੋਸ ਕੇ ਵੱਡਾ ਕੀਤਾ, ਉਹੀ ਜਾਣਦੇ ਆ ਤੇ ਉਹ ਤੁਹਾਡੇ ਰੱਬ ਨੇ।
ਜੀ, ਗੁੜੀਆ ਨੇ ਤਾਂ ਸਾਰਿਆਂ ਨੂੰ ਡਰਾਇਆ, ਤੁਸੀਂ ਸਰ ਕਿਸ ਤੋਂ ਸਭ ਤੋਂ ਜ਼ਿਆਦਾ ਡਰਦੇ ਹੋ ਹੁਣ ਵੀ?
ਮੈਂ ਡਰਦੇ ਵਰਦਾ ਤਾਂ ਹੈ ਨਹੀਂ ਜ਼ਿਆਦਾ, ਲੇਕਿਨ ਸੱਚ ਕਹਿ ਰਿਹਾ, ਇਹ ਸਾਵਨ ਜਦੋਂ ਰੈਡੀ ਹੋ ਕੇ ਆਉਂਦੀ ਸੀ, ਐਬਸੋਲੂਟਲੀ ਚੱਲ ਕੇ ਆ ਰਹੀ ਹੁੰਦੀ ਸੀ ਨਾ ਉੱਥੋਂ, ਕਹਿੰਦਾ ਸੀ ਬਾਪ ਰੇ, ਕੀ ਚੀਜ਼ ਬਣਾਈ ਹੈ ਇਹਨਾਂ ਨੇ। ਬਹੁਤ ਹੀ ਸਕੈਰੀ ਸੀ। ਇਹਦਾ ਮੇਕਅਪ ਵੀ ਬਹੁਤ ਸਕੈਰੀ ਸੀ, ਆਈਜ਼ ਦਾ ਕੰਟੈਕਟ ਵਾਂਟੈਕਟ ਕੀ ਪਾਇਆ ਸੀ ਪਤਾ ਨਹੀਂ, ਬਹੁਤ ਡਰਾਉਣਾ ਸੀ। ਕਈ ਤੇ ਲੋਕ ਕੀ, ਮੈਂ ਸੱਚ ਦੱਸਦਾ, ਜਿਹੜੇ ਬੰਦੇ ਫਿਲਮ ਦੇ ਵਿੱਚ ਇਨਵੋਲਵ ਨਹੀਂ ਸੀ, ਕੋਈ ਬੰਦਾ ਜਿਹੜਾ ਕੰਮ ਕਰ ਰਿਹਾ ਰਾਤ ਨੂੰ ਜਾਂ ਸਵੀਪਰ ਹੈ, ਉਹ ਤੇ ਆ ਕਰਕੇ ਭੱਜ ਜਾਂਦੇ ਸੀ, ਐਂ ਲੱਗਦਾ ਭੂਤ ਆ ਗਿਆ। ਤੇ ਹੈਗੀ ਹੈ ਉਹ ਬਹੁਤ ਸਕੈਰੀ।
ਜੀ, ਤੁਸੀਂ ਆਪਣੀ ਰੀਅਲ ਲਾਈਫ 'ਚ ਸੱਚੀ ਨਹੀਂ ਕਿਸੇ ਤੋਂ ਡਰਦੇ?
ਨਹੀਂ, ਮੈਂ ਨਹੀਂ ਡਰਦਾ। ਸਾਡਾ ਤਾਂ ਕਹਿੰਦੇ ਰੱਬ ਤੇ ਹੈ ਹੀ, ਤੇ ਸਾਡੇ ਹਨੂਮਾਨ ਜੀ ਦਾ ਬਹੁਤ ਤਕੜਾ ਆਸ਼ੀਰਵਾਦ ਹੈ ਸਾਡੇ ਉੱਤੇ, ਸਾਡੇ ਘਰ ਦੇ ਉੱਤੇ। ਡੈਡ ਵੀ ਬੰਨ੍ਹਦੇ ਰਹਿੰਦੇ ਸੀ ਹਨੂਮਾਨ ਜੀ, ਤੇ ਮੈਂ ਵੀ ਸੇਵਾ ਕਰਦਾ ਰਹਿਣਾ। ਤੇ ਹਨੂਮਾਨ ਵਾਲੇ ਜਿਹੜੇ ਉਹ ਪੜ੍ਹ ਲੈਂਦੇ ਹਨੂਮਾਨ ਚਾਲੀਸਾ, ਤੇ ਉਹਨਾਂ ਨੂੰ ਡਰ ਨਹੀਂ ਲੱਗਦਾ। ਪਰ ਐਕਚੁਅਲੀ ਮੈਨੂੰ ਲੱਗਦਾ ਮੈਂ ਕਦੋਂ ਲਾਈਫ 'ਚ ਡਰਿਆ ਹੋਊਗਾ, ਬਚਪਨ 'ਚ ਦੋ ਚਾਰ ਪਿਕਚਰਾਂ, ਐਗਜ਼ੌਰਸਿਸਟ, ਓਮਨ, ਇੱਦਾਂ ਦੀ ਪਿਕਚਰਾਂ ਸਾਡੇ ਟਾਈਮ 'ਚ ਆਈਆਂ ਸੀ, ਜਿਹੜੇ ਸਾਨੂੰ ਵੀ ਡਰਾ ਗਿਆ ਸੀ ਬਹੁਤ ਜ਼ਿਆਦੀ। ਲੇਕਿਨ ਇੰਨਾ ਮੈਂ ਡਰਦਾ ਨਹੀਂ। ਪਰ ਇਹ ਗੁੜੀਆ ਜਿਹੜੀ ਫਿਲਮ ਹੈ, ਇਹ ਜਦੋਂ ਤੁਸੀਂ ਥੀਏਟਰ 'ਚ ਦੇਖੋਗੇ ਤਾਂ ਤੁਹਾਨੂੰ, ਮੈਨੂੰ ਅੱਜ ਵੀ ਯਾਦ ਹੈ, ਇੱਕ ਪਿਕਚਰ ਆਈ ਸੀ, ਉਹ ਕੌਣ ਥੀ ਜਾਂ ਪਤਾ ਨਹੀਂ ਕਿਹੜੀ ਸੀ, ਡੈਨੀ ਜੀ ਗੱਡੀ 'ਚ ਐਂ ਕਰਕੇ ਟਰਨ ਮਾਰਦੇ ਤਾਂ ਉਹ ਸ਼ਾਟ, ਇੱਦਾਂ ਦੇ ਸ਼ਾਟ ਹੁੰਦੇ ਜਿਹੜੇ ਅੱਜ ਤੱਕ ਯਾਦ ਰਹਿੰਦੇ ਆ। ਅਸੀਂ ਸਾਰੇ ਡਰ ਗਏ ਸੀ। ਤੇ ਡਰ ਤੇ ਦੇਖੋ ਸਾਰਿਆਂ ਨੂੰ ਲੱਗੇਗਾ ਜਦੋਂ ਐਕਚੁਅਲੀ ਡਰਾਉਣਾ ਹੋਏਗਾ ਕੰਮ, ਤੇ ਇਹ ਪਿਕਚਰ 'ਚ ਤੁਹਾਨੂੰ ਲੱਗੇਗਾ।
ਬਿਲਕੁਲ। ਤੁਹਾਨੂੰ ਲੱਗਦਾ ਭੂਤ ਹੈ ਐਕਚੁਅਲ ਦੇ ਵਿੱਚ ਅੱਜ ਵੀ?
101% ਭੂਤ ਹੈਗੇ ਆ। There's a black magic, there's a lot of evil out there. ਪਰ ਰੱਬ ਨੂੰ ਯਾਦ ਰੱਖੋ, ਰੱਬ ਹੈਗਾ 101%। ਬੰਦਾ ਜਿਹੜਾ ਉਹ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਸਮਝਣਾ ਪੈਣਾ, ਜਦੋਂ ਏਜ ਹੋ ਜਾਂਦੀ ਉਹਦੀ ਜ਼ਿਆਦਾ, ਤਦ ਉਹਨਾਂ ਨੂੰ ਸਮਝ ਆਉਣਾ ਰੱਬ ਹੈ। ਪਰ ਰੱਬ ਡੈਫੀਨਿਟਲੀ ਹੈ, ਤੇ ਜਿਹੜਾ ਰੱਬ ਦੇ ਨਾਲ ਹੈ ਉਹਨੂੰ ਭੂਤ ਪ੍ਰੇਤ ਨਾਲ ਕੀ ਡਰ।
ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ। ਤੇ ਇਹ ਫਿਲਮ ਜਦੋਂ ਵੀ ਸਿਨੇਮਾ ਘਰਾਂ ਦੇ ਵਿੱਚ ਆਏਗੀ, ਸਾਰੇ ਜਾਣੇ ਜ਼ਰੂਰ ਪਸੰਦ ਕਰਨਗੇ। ਲਾਸਟ ਦੇ ਵਿੱਚ ਮੈਂ ਜ਼ਰੂਰ ਜਾਣਨਾ ਚਾਹੁੰਦੀ ਹਾਂ, ਯੁਵਰਾਜ ਹੰਸ ਦੇ ਨਾਲ ਤੁਹਾਡੀ ਬਹੁਤ ਅੱਛੀ ਟਿਊਨਿੰਗ ਸਟੇਜ ਤੇ ਦੇਖਣ ਨੂੰ ਮਿਲੀ, ਉਹਨਾਂ ਦੇ ਬੇਟੇ ਦੇ ਨਾਲ ਵੀ ਬਹੁਤ ਪਿਆਰਾ ਹਨਾ, ਤੁਹਾਡੇ ਕਿਊਟ ਜਿਹੀ ਕੈਮਿਸਟਰੀ, ਜਿੱਦਾਂ ਤੁਸੀਂ ਮਤਲਬ ਉਹਨੂੰ ਛੇੜ ਰਹੇ ਸੀ, ਇਹਨੂੰ ਸਾਂਭ ਰਹੇ ਸੀ, ਉਹ ਦੇਖਣ ਨੂੰ ਮਿਲਿਆ। ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸੈੱਟ ਤੇ ਆਉਂਦਾ ਸੀ ਯੁਵਰਾਜ ਦੇ ਨਾਲ?
ਨਹੀਂ, ਇਹ ਸੈੱਟ ਤੇ ਨਹੀਂ ਆਇਆ ਸੀ। ਸ਼ੂਟਿੰਗ ਇਹ ਪਿਕਚਰ ਦੀ ਨਾ ਅੰਮ੍ਰਿਤਸਰ ਜ਼ਿਆਦਾ ਕੀਤੀ ਹੈ ਤੇ ਇਹ ਨਹੀਂ ਆਇਆ। ਤੇ Yuvraj is a wonderful soul, is a very very, ਜੋ ਬੋਲਦੇ ਨਾ ਠਹਿਰਾਓ ਵਾਲਾ, talented, super talented, very handsome and very ਜਿਹੜੇ ਵੱਡਿਆਂ ਦੀ ਰਿਸਪੈਕਟ ਕਰਨ ਵਾਲਾ ਮੁੰਡਾ ਹੈ। ਇਹਨਾਂ ਦੇ ਮਾਪਿਓ, ਅਸੀਂ ਉਹਨਾਂ ਨੂੰ, we look up to him. Hansraj Hans ji, such a great man. ਤੇ ਯੁਵਰਾਜ ਸਾਨੂੰ ਐ ਮਿਲਦਾ ਜਿੱਦਾਂ ਕਿ ਭਾਜੀ ਭਾਜੀ, but he is younger than me, is like a kid brother and I love him and I pray ਕਿ ਉਹਦਾ ਕੈਰੀਅਰ ਵੈਸੇ ਹੀ ਬਹੁਤ ਸੁਪਰ ਹਿੱਟ ਹੈ, ਲੇਕਿਨ ਫਿਲਮ ਇਹ ਵੀ ਹਿੱਟ ਹੋਏ ਤੇ ਬਹੁਤ ਹੋਰ ਹਿੱਟਸ ਉਹਦੀ ਲਾਈਫ ਚ ਆਉਣ।
Thank you so much, sir.